ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲੋ ਜੀ, ਲੋ ਜੀ।
ਬਾਕੀ ਫਿਰ ਚੋਣ ਚੂਣ ਬੜਾ ਪੋਲਾ ਮੈਂ ਦਾ।
ਠੀਕ ਆ, ਧਾਰਾਂ ਮਾਰੋਗੇ?
ਹਾਂ ਹਾਂ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਚੀਮਾ ਜੋਧਪੁਰ ਇਹ ਪਿੰਡ ਆ, ਠੀਕ ਹੈ ਜੀ, ਬਰਨਾਲੇ ਲਾਗੇ। ਤੇ ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਆ ਜੀ। ਬੱਚਾ ਹੈਗਾ ਮਗਰ ਕੱਟਾ ਲੀਲਾ ਰਵਾ, ਠੀਕ ਹੈ ਜੀ। ਕੱਦ ਬੈੱਡ ਤੁਸੀਂ ਸੁੱਖ ਨਾਲ ਅੰਦਾਜ਼ਾ ਲਾ ਹੀ ਸਕਦੇ ਹੋ ਭਰਾ, ਠੀਕ ਹੈ ਜੀ। ਡਬਲ ਮੈਂ ਆ, ਹਾਥੀ ਦੇ ਬੱਚੇ ਵਰਗੀ ਹੈ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ?
ਨਾਮ ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਮੱਝ ਦੇ ਬਾਰੇ ਦੱਸੋ ਜੀ, ਕਿਵੇਂ ਸੂਏ ਸੂਈ ਹੈ ਵੀਰੇ ਇਹ?
ਇਹ ਵੀਰੇ ਤੀਜੇ ਸੂਏ ਸੂਈ ਆ।
ਕਦੋਂ ਸੂਈ ਆ?
ਇਹ ਸੂਈ ਆ ਰਾਤ ਵੀਰੇ।
ਜੇਰ ਪੈ ਗਈ?
ਹਾਂਜੀ ਬਈ, ਉਹ ਪਈ ਹੈ ਜੇਰਾ।
ਜੇਰ ਆਸੇ ਭਰਾ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਬੋਲਾ ਕਿੰਨਾ ਕੱਢਿਆ ਵੀਰੇ ਰਾਤ?
ਰਾਤ ਤਾਂ ਵੀਰੇ ਐਂ ਮੰਨ ਲਾ ਵੀ ਦੋ ਤਿੰਨ ਕਿਲੋ ਹੀ ਕੱਢਿਆ, ਮੈਂ ਝੂਠ ਬੋਲਦੀ।
ਠੀਕ ਆ। ਤੇ ਠੀਕ ਆ,
ਚਾਰ ਕੁ ਵਜੇ ਕੱਢਿਆ ਸੀ। ਕੁਛ ਬੱਚੇ ਨੂੰ ਜੰਗਾਦਾ ਸੀ।
ਠੀਕ ਆ। ਤੋਂ ਠੀਕ ਆ, ਅੱਠ ਕਿਲੋ ਬੋਲਾ ਹੋਊ।
ਅੱਠ ਕਿਲੋ ਬੋਲਾ ਹੋਊ ਹੁਣ ਵੀਰੇ। ਹਾਂ, ਦੁੱਧ ਤਾਂ ਮਾਲਕਾਂ ਨੇ ਇੰਨੀ ਕਿਸੇ ਦਾ ਦਿੱਤੀ ਆ ਵੀ ਪੰਦਰਾਂ ਕਿਲੋ ਹੀ ਕਹਿੰਦੇ ਖੁੱਲੇ ਢੁੱਲੇ ਹੀ ਚੋਂਦੇ ਰਹੇ ਆ।
ਹਾਂਜੀ, ਠੀਕ ਆ। ਕੱਦ ਵੱਡ ਮਾੜਾ ਦੱਸਿਓ ਤੁਹਾਡਾ ਕੱਦ ਕਿੰਨਾ ਕੁ?
ਹਾਂਜੀ, ਕੱਦ ਵੱਡਾ ਜਿੱਡਾ ਕਹਿੰਦੇ ਉੱਡੀ ਵੱਡੀ ਆ ਬਾਈ।
ਤੁਹਾਡਾ ਕੱਦ ਕਿੰਨਾ?
ਮੇਰਾ ਵੀਰੇ ਸਾਢੇ ਛੇ ਫੁੱਟ ਆ।
ਸਾਢੇ ਛੇ ਫੁੱਟ ਕੱਦ ਆ ਬਾਈ ਦਾ। ਇਹਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਲਓ ਜੀ, ਲੇਵਾ ਦੇਖ ਸਕਦੇ, ਥਣ ਤੁਹਾਨੂੰ ਬਹੁਤ ਸੋਹਣਾ।
ਬਾਕੀ ਸਿਰੇ ਜਿਹੜਾ ਕੱਟਾ ਕੱਟਾ ਵੀ ਬਹੁਤ ਕੁਆਲਿਟੀ ਦਾ, ਉਹ ਦੱਸਦੇ ਸੀ ਟੀਕਾ ਯਾਰ ਭੁੱਲ ਗਏ, ਚੇਤੇ ਨਹੀਂ।
ਠੀਕ ਆ, ਠੀਕ ਆ ਵੀ ਕੁਆਲਿਟੀ।
ਹਾਂ, ਕੱਟਾ ਵੀ ਐ ਮੰਨ ਲਓ ਵੀ ਏਡਾ ਹੀ ਬਣੂ ਹੁਣ ਵੀ ਦੇਖ, ਜੇ ਕਿਸੇ ਨੇ ਪਾਲਣਾ ਹੋਵੇ ਸ਼ੌਂਕੀ ਵੀਰ ਨੇ।
ਠੀਕ ਆ। ਲੈ ਭਰਾ ਟੈਸਟੀਕਲ ਦੇਖ ਸਕਦੇ ਹੋ ਹੁਣੀ ਵੀ ਇਹਦੇ, ਠੀਕ ਹੈ ਨਾ। ਤੇ ਤੋਰ ਦੋ ਭਰਾ, ਕੋਈ ਗੱਲ ਨਹੀਂ। ਲਓ ਜੀ, ਨੀਲਾ ਰਾਵਾ ਕੱਟਾ, ਮੂੰਹ ਤੇ ਚਿੱਟ ਪਾਣਾ, ਠੀਕ ਹੈ ਜੀ। ਤੇ ਚੰਗੀ ਪਲੀ ਪਲੋਸੀ ਮੱਝ ਆ,
ਜਿੱਡੀ ਕਹਿੰਦੇ ਉੱਡੀ ਵੱਡੀ, ਐਡੀ ਵੱਡੀ ਮੈਂ ਨਹੀਂ ਦੇਖੀ ਛੇਤੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪਿੱਠ ਪੁੜਾ ਤੇ ਤੋਰਾ ਤੇ ਲਓ ਜੀ। ਇੱਕ ਵਾਰ ਵੀਰੇ ਗੇੜਾ ਹੋਰ ਦਵਾ ਮਾੜਾ ਜਿਹਾ, ਇੱਕ ਵਾਰ ਹੋਰ ਦਵਾ ਦੋ ਮਾੜਾ ਜਿਹਾ ਗੇੜਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਓ ਜੀ।
ਬਾਕੀ ਫਿਰ ਚੋਣ ਚੂਣ ਬੜਾ ਪੋਲਾ ਮੈਂ ਦਾ।
ਠੀਕ ਆ, ਧਾਰਾਂ ਮਾਰੋਗੇ?
ਹਾਂ ਹਾਂ ਜੀ ਹਾਂਜੀ।
ਲਾ ਮਾਰ ਦੋ ਧਾਰਾਂ ਭਰਾ।
ਮਾਰੀ ਮੜੇ ਤਰ੍ਹਾਂ।
ਲਓ ਭਰਾ, ਚੈੱਕ ਕਰ ਸਕਦੇ ਭਾਈ ਕਹਿੰਦੇ ਧਾਰਾਂ ਵੀ ਮਾਰ ਦਾਂਗੇ, ਠੀਕ ਹੈ ਨਾ? ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਥੱਲੀ ਮਾਰ ਦੇ, ਥੱਲੀ ਮਾਰ ਕੇ ਦਿਖਾ।
ਠੀਕ ਹੈ ਜੀ, ਇੱਕ ਮਿੰਟ ਖੜ ਜਾਓ, ਮਾਰ ਦੋ ਮਾਰ ਦੋ। ਲਓ ਜੀ, ਧਾਰ ਚੈੱਕ ਕਰ ਸਕਦੇ, ਪੋਲੀ ਬਹੁਤ ਆ। ਲਓ ਜੀ, ਠੀਕ ਹੈ ਜੀ, ਠੀਕ ਆ।
ਬੜਾ ਹੀ ਜਵਾਕ ਝੋਲ ਯਾਰ ਨਿੱਕਾ ਜਿਹਾ।
ਦੂਜੇ ਮਾਰੋ ਜੀ।
ਬਾਬਾ ਮਾਰ ਕੇ ਦਿਖਾ ਦੇ।
ਲਓ ਜੀ, ਠੀਕ ਹੈ ਜੀ,
ਧਰਤੀ ਗਲੀਆਂ ਕੱਢਦੀ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਮਾਰੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬੂਰਲੇ ਦੀ ਮਾਰ ਦਿਓ ਜੀ। ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਲੇਵਾ ਭਰਾ, ਠੀਕ ਹੈ ਜੀ। ਤੇ ਤੁਹਾਨੂੰ ਇਧਰਲੀ ਸਾਈਡ ਵੀ ਵਿਖਾਉਣੇ ਕਰਮਾਂ ਵਾਲੀ ਦੀ। ਲਓ ਜੀ, ਲੇਵੇ ਤੇ ਨਾੜਾਂ ਨੂੜਾਂ, ਠੀਕ ਹੈ ਜੀ।
ਖੜਿਆ ਹੈ ਵੀਡੀਓ ਹੋਰ ਬਣਾਵਾਂਗੇ।
ਲਓ ਜੀ, ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.